ਭਾਰਤ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਅੱਜ ਜਿਹੜਾ ਪੰਜਾਬ ਦਾ ਬੰਦ ਦਾ ਸੱਦਾ ਦਿੱਤਾ ਗਿਆ, ਪੂਰੇ ਪੰਜਾਬ ਦੇ ਵਿੱਚ ਜਿਹੜੀ ਹਲਚਲ ਮਚੀ ਹੋਈ ਹੈ, ਇਹ ਕਿਤੇ ਪੂਰੇ ਭਾਰਤ ਦੇ ਵਿੱਚ ਜਿਹੜੀ ਹਲਚਲ ਮਚ ਸਕਦੀ ਹੈ।
ਔਰ 50 ਮੀਟਰ ਦੀ ਦੂਰੀ ਤੇ ਪੁਲਿਸ ਦਾ ਨਾਕਾ ਲੱਗਾ ਪਿਆ ਵਾ, ਟ੍ਰੈਫਿਕ ਖੜੀ ਆ, ਪੀਸੀਆਰ ਦਾ ਨਾਕਾ ਵਾ ਔਰ ਹੈਰੀਟੇਜ ਵੀਆਈਪੀ ਇਲਾਕਾ ਹੋਵੇ, ਇਹ ਕਿਸੇ ਸਾਜ਼ਿਸ਼ ਤੋਂ ਥੱਲੇ ਕੋਈ ਕੰਮ ਨਹੀਂ ਹੈ।
ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਜੈ ਭੀਮ, ਜੈ ਭਾਰਤ।
ਕਰ ਦਿੱਤਾ, ਬੰਦ ਕਰ ਦਿੱਤਾ, ਚਲੋ ਹੋ ਗਿਆ ਭਾਜੀ।
ਭੀਮਾ ਤੇਰੀ ਸੋਚ ਤੇ ਠੋਕ ਕੇ, ਜੈ ਭਾਰਤ। ਇੱਕ, ਦੋ, ਤਿੰਨ, ਚਾਰ। ਇੱਕ, ਦੋ, ਤਿੰਨ, ਚਾਰ। ਇੱਕ, ਦੋ, ਤਿੰਨ, ਚਾਰ।
देखो, ये तो क्वेश्चन उन लोगों को पूछना चाहिए कि जो संविधान विरोधी है, लेकिन बाबा नहीं होगा तो यही बात है आज की।
ਬਾਬਾ ਸਾਹਿਬ ਤੇਰੀ ਸੋਚ ਤੇ।
देखो, हमारा जो प्रोटेस्ट है उन लोगों के खिलाफ है।
ਟੋਟਲ ਸਿਟੀ ਜਿਹੜੀ ਹੈਗੀ ਹੈ ਜੀ, ਉਹ ਡੋਮੀਨੇਟ ਕੀਤੀ ਹੋਈ ਹੈ ਔਰ ਹਰ ਇੱਕ ਕ੍ਰਾਸਿੰਗ ਤੇ, ਹਰ ਇੱਕ ਚੌਕ ਤੇ ਜਿਹੜਾ ਕੋਈ ਉਹਨਾਂ ਦੀਆਂ ਧਰਨਾ ਸਾਈਟਸ ਹੈਗੀਆਂ ਨੇ, ਉੱਥੇ ਉੱਥੇ ਸਿਕਿਉਰਿਟੀ ਅਰੇਂਜਮੈਂਟਸ ਪ੍ਰੋਪਰ ਕੀਤੇ ਆ।
ਸਰ,
ਕਰੀਬ 2500 ਦੇ ਕਰੀਬ।
9 ਤੋਂ 5 ਦਾ ਬੰਦ ਦਾ ਕਾਲ ਹੈ, ਜਿਵੇਂ ਆਉਣ ਜਾਣ ਵਾਲਿਆਂ ਨੂੰ ਵੀ ਜੇਕਰ ਕੋਈ ਰੋਕਦਾ ਹੈ ਤਾਂ ਉਹਨਾਂ ਨੂੰ ਥੋੜਾ ਸਮਝਾਇਆ ਜਾਏਗਾ ਪੁਲਿਸ ਦੇ ਵੱਲੋਂ ਕਿ ਆਉਣ ਜਾਣ ਵਾਲੇ ਲੋਕ
ਨਹੀਂ, ਜਿੱਥੇ ਉਹਨਾਂ ਦੇ ਬਲੌਕੇਡ ਪੁਆਇੰਟ ਤੋਂ ਉੱਥੋਂ ਆਲਰੇਡੀ ਡਾਈਵਰਸ਼ਨਸ ਕੀਤੀਆਂ ਹੋਈਆਂ ਜੀ।
ਠੀਕ ਹੈ।
ਤਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਏਗੀ।
ਜਿਹੜਾ ਕਿ ਪੰਜਾਬ ਬੰਦ ਦੀ ਕਾਲ ਕੀਤੀ ਹੋਈ ਹੈ, ਕਿਉਂਕਿ ਸਾਡੀ ਕੋਈ ਮਨਸ਼ਾ ਨਹੀਂ ਹੈ ਕਿ ਲੋਕਾਂ ਨੂੰ ਕੋਈ ਪਰੇਸ਼ਾਨ ਕੀਤਾ ਜਾਵੇ, ਲੇਕਿਨ ਘਟਨਾ ਹੀ ਇਦਾਂ ਦੀ ਹੈ, ਘਟਨਾ ਨਾਲੋਂ ਦੁਰਘਟਨਾ ਇਦਾਂ ਦੀ ਹੈ ਕਿ ਮਤਲਬ ਸਿਫਤੀ ਦਾ ਘਰ ਅੰਮ੍ਰਿਤਸਰ ਦੇ ਅੰਦਰ ਹੈਰੀਟੇਜ ਵੀਆਈਪੀ ਇਲਾਕੇ ਦੇ ਅੰਦਰ ਡਾਕਟਰ BR Ambedkar ਦੀ ਜੋ ਮੂਰਤੀ ਪ੍ਰਤਿਮਾ ਦੇ ਉੱਤੇ ਜੋ ਘਿਨਾਉਣੀ ਹਰਕਤ ਕੀਤੀ ਗਈ ਆ, 100 ਫੁੱਟ ਦੀ ਪੌੜੀ ਲਾ ਕੇ ਬਾਬਾ ਸਾਹਿਬ ਦੀ ਮੂਰਤੀ ਦੇ ਮੋਢਿਆਂ ਤੇ ਖੜੇ ਹੋ ਕੇ 2 ਮੀਟਰ ਦਾ ਹਥੌੜਾ ਚੱਕੀ ਫਿਰਦਾ ਵਾ ਔਰ ਵੀਆਈਪੀ ਇਲਾਕੇ ਦੇ ਵਿੱਚ ਹੋਵੇ, ਜਿੱਥੇ 100 ਮੀਟਰ ਦੀ ਦੂਰੀ ਦੇ ਉੱਤੇ ਕੋਤਵਾਲੀ ਅੰਮ੍ਰਿਤਸਰ ਦੀ ਔਰ 50 ਮੀਟਰ ਦੀ ਦੂਰੀ ਤੇ ਪੁਲਿਸ ਦਾ ਨਾਕਾ ਲੱਗਾ ਪਿਆ ਵਾ, ਟ੍ਰੈਫਿਕ ਖੜੀ ਆ, ਪੀਸੀਆਰ ਦਾ ਨਾਕਾ ਵਾ ਔਰ ਹੈਰੀਟੇਜ ਵੀਆਈਪੀ ਇਲਾਕਾ ਹੋਵੇ, ਇਹ ਕਿਸੇ ਸਾਜ਼ਿਸ਼ ਤੋਂ ਥੱਲੇ ਕੋਈ ਕੰਮ ਨਹੀਂ ਹੈ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਇਹ ਜਿਹੜਾ ਬੰਦ ਦਾ ਕਾਰਨ ਆ, ਕਿਉਂਕਿ ਬਾਰ-ਬਾਰ ਜਿਹੜੇ ਐਸਸੀ ਸਮਾਜ ਦੇ ਰਹਿਬਰਾਂ ਦੀਆਂ ਬੇਅਦਬੀਆਂ ਕੀਤੀਆਂ ਜਾਣੀਆਂ। ਤੁਸੀਂ ਦੇਖੋਗੇ ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਨਹੀਂ, ਭਾਰਤ ਦੇ ਵਿੱਚ ਜਦੋਂ ਵੀ ਸਾਡੇ ਗੁਰੂਆਂ ਰਹਿਬਰਾਂ ਦੇ ਜਨਮ ਦਿਹਾੜੇ ਆਉਂਦੇ ਆ ਜਾਂ ਕੋਈ ਦੇਸ਼ ਦਾ ਕੋਈ ਇਦਾਂ ਦਾ ਤਿਉਹਾਰ ਮਨਾਇਆ ਜਾਂਦਾ ਖੁਸ਼ੀ ਦਾ, ਤੇ ਉਸ ਵਕਤ ਕਿਤੇ ਨਾ ਕਿਤੇ ਇਦਾਂ ਦੇ ਲੋਕ ਜਿਹੜੇ ਆ ਸਾਡਾ ਮਾਹੌਲ ਖਰਾਬ ਕਰਨ ਨੂੰ, ਸਾਨੂੰ ਉਲਝਾਉਣ ਦੇ ਲਈ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ। ਹੁਣ ਜਿਹੜਾ ਬੀਤੇ ਦਿਨ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਦੇ ਸਟੈਚੂ ਦੀ ਜਿਹੜੀ ਭੰਨ ਤੋੜ ਕਰਦਾ ਇੱਕ ਵਿਅਕਤੀ ਨਜ਼ਰ ਆਉਂਦਾ, ਤੁਸੀਂ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਬੜੀ ਵੀਡੀਓ ਵਾਇਰਲ ਹੋਈ ਔਰ ਬੜਾ ਅਪਮਾਨ ਕਰ ਰਿਹਾ ਹੈ ਤੇ ਉੱਥੇ ਸਿਕਿਉਰਿਟੀ ਨੇ ਉਹਨੂੰ ਫੜਿਆ ਵੀ, ਪਰ ਪਹਿਲਾਂ ਉਸਨੇ ਸੰਵਿਧਾਨ ਜਲਾਇਆ, ਫਿਰ ਉਸਨੇ ਸਟੈਚੂ ਦੇ ਉੱਤੇ ਚੜ੍ਹ ਕੇ ਉਹਦੀ ਪ੍ਰਤਿਮਾ ਨੂੰ, ਬਾਬਾ ਸਾਹਿਬ ਦੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਨਾ ਕਿਤੇ ਉੱਥੋਂ ਪ੍ਰਸ਼ਾਸਨ ਦੇ ਜਿਹੜਾ ਉਸ ਵਿਅਕਤੀ ਨੂੰ ਅੜਿੱਕੇ ਕਰਕੇ ਉਹਦੇ ਉੱਤੇ ਸਖਤ ਕਾਰਵਾਈ ਤਾਂ ਕਰਤੀ ਹੈ, ਪਰ ਸਾਡੇ ਮੁਤਾਬਕ ਉਹ ਸਖਤ ਕਾਰਵਾਈ ਨਹੀਂ, ਕਿਉਂਕਿ ਬਾਰ-ਬਾਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੋਣੀਆਂ, ਇਹ ਤਾਂ ਹੀ ਹੋ ਰਹੀਆਂ ਕਿ ਉਹਨਾਂ ਨੂੰ ਜਿਹੜੀਆਂ ਸਖਤ ਸਜ਼ਾਵਾਂ ਨਹੀਂ ਦਿੱਤੀਆਂ ਜਾ ਰਹੀਆਂ। ਸੋ ਅਸੀਂ ਵੀ ਪੁਰਜ਼ੋਰ ਅਪੀਲ ਕਰਦੇ ਹਾਂ ਸਰਕਾਰ ਤੋਂ, ਭਾਰਤ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਅੱਜ ਜਿਹੜਾ ਪੰਜਾਬ ਦਾ ਬੰਦ ਦਾ ਸੱਦਾ ਦਿੱਤਾ ਗਿਆ, ਪੂਰੇ ਪੰਜਾਬ ਦੇ ਵਿੱਚ ਜਿਹੜੀ ਹਲਚਲ ਮਚੀ ਹੋਈ ਹੈ, ਇਹ ਕਿਤੇ ਪੂਰੇ ਭਾਰਤ ਦੇ ਵਿੱਚ ਜਿਹੜੀ ਹਲਚਲ ਮਚ ਸਕਦੀ ਹੈ।
ਹਾਂਜੀ ਸਹੋਤਾ ਸਾਹਿਬ, ਅੱਜ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਭੀਮ ਔਰ ਧੰਨਵਾਦ ਆ ਮੀਡੀਆ ਪੱਤਰਕਾਰ ਜਿਹੜੇ ਸਾਥੀ ਪਹੁੰਚੇ ਨੇ, ਜਿਨ੍ਹਾਂ ਨੇ ਸਾਡੀ ਆਵਾਜ਼ ਪੂਰੇ ਦੇਸ਼ 'ਚ ਪਹੁੰਚਾਉਣੀ ਆ। 26 ਜਨਵਰੀ ਵਾਲੇ ਦਿਨ ਜਿੱਥੇ ਭਾਰਤ ਦਾ ਸੰਵਿਧਾਨ ਲਾਗੂ ਹੋਇਆ, ਭਾਰਤ ਦੇ ਸੰਵਿਧਾਨ ਨੂੰ ਮਨਾਉਣ ਦੀ ਖੁਸ਼ੀ 'ਚ ਪੂਰਾ ਦੇਸ਼ ਮਨਾ ਰਿਹਾ ਸੀਗਾ, ਉਸ ਦਿਨ ਬੜੀ ਸ਼ਰਮ ਵਾਲੀ ਗੱਲ ਆ ਕਿ ਇਦਾਂ ਦੀ ਘਟਨਾ ਵਾਪਰ ਜਾਣੀ, ਉਹ ਵੀ ਪੰਜਾਬ ਵਰਗੇ ਸੂਬੇ ਦੇ ਅੰਦਰ, ਜਿੱਥੇ ਸਾਰੇ ਧਰਮਾਂ ਦੇ ਲੋਕ ਸਾਰੇ ਤਿਉਹਾਰ ਇਕੱਠੇ ਹੋ ਕੇ ਮਨਾਉਂਦੇ ਆ। ਔਰ ਉੱਥੇ ਇੱਕ ਛੋਟੀ ਮਾਨਸਿਕਤਾ, ਗੰਦੀ ਸੋਚ ਵਾਲੇ ਸ਼ਖਸ ਨੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਸਟੈਚੂ, ਪਹਿਲਾਂ ਉੱਥੇ ਸੰਵਿਧਾਨ ਸਾੜਿਆ ਜਿਹੜਾ ਉਹਨਾਂ ਦੇ ਹੱਥ 'ਚ, ਔਰ ਉਸ ਤੋਂ ਬਾਅਦ ਉਹਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਔਰ ਬੜੀ ਮੰਦਭਾਗੀ ਘਟਨਾ ਵਾ। ਮੈਂ ਅੰਬੇਡਕਰ ਆਰਮੀ ਪੰਜਾਬ ਵੱਲੋਂ ਉਹਦੀ ਨਿੰਦਾ ਕਰਦਾ। ਵਾਲਮੀਕੀ ਐਕਸ਼ਨ ਫੋਰਸ ਇਹਦਾ ਸਹਿਯੋਗ ਕਰ ਰਹੀ ਆ, ਭਾਰਤੀ ਵਾਲਮੀਕੀ ਧਰਮ ਸਮਾਜ, ਵਾਲਮੀਕੀ ਟਾਈਗਰ ਫੋਰਸ, ਹੋਰ ਵੀ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਨੇ, ਜਿਹੜਾ ਅੱਜ ਨਕੋਦਰ ਬੰਦ ਦਾ ਸਹਿਯੋਗ ਕਰ ਰਹੇ ਆ।
ਠੀਕ ਹੈ, ਚਲੋ। ਸਰ, ਅੱਜ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਹੈ, ਉਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਅਰੇਂਜਮੈਂਟਸ ਕੀਤੇ ਗਏ ਨੇ?
ਟੋਟਲ ਸਿਟੀ ਜਿਹੜੀ ਹੈਗੀ ਹੈ ਜੀ, ਉਹ ਡੋਮੀਨੇਟ ਕੀਤੀ ਹੋਈ ਹੈ ਔਰ ਹਰ ਇੱਕ ਕ੍ਰਾਸਿੰਗ ਤੇ, ਹਰ ਇੱਕ ਚੌਕ ਤੇ ਜਿਹੜਾ ਕੋਈ ਉਹਨਾਂ ਦੀਆਂ ਧਰਨਾ ਸਾਈਟਸ ਹੈਗੀਆਂ ਨੇ, ਉੱਥੇ ਉੱਥੇ ਸਿਕਿਉਰਿਟੀ ਅਰੇਂਜਮੈਂਟਸ ਪ੍ਰੋਪਰ ਕੀਤੇ ਆ।
ਸਰ, ਕਿੰਨੀ ਕੁ ਫੋਰਸ ਅੱਜ ਪੁਲਿਸ ਦੀ ਤੈਨਾਤ ਕੀਤੀ ਗਈ ਹੈ ਜਗ੍ਹਾ ਜਗ੍ਹਾ ਤੇ?
ਕਰੀਬ 2500 ਦੇ ਕਰੀਬ।
9 ਤੋਂ 5 ਦਾ ਬੰਦ ਦਾ ਕਾਲ ਹੈ, ਜਿਵੇਂ ਆਉਣ ਜਾਣ ਵਾਲਿਆਂ ਨੂੰ ਵੀ ਜੇਕਰ ਕੋਈ ਰੋਕਦਾ ਹੈ ਤਾਂ ਉਹਨਾਂ ਨੂੰ ਥੋੜਾ ਸਮਝਾਇਆ ਜਾਏਗਾ ਪੁਲਿਸ ਦੇ ਵੱਲੋਂ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਨਾ ਰੋਕਿਆ ਜਾਵੇ।
ਨਹੀਂ, ਜਿੱਥੇ ਉਹਨਾਂ ਦੇ ਬਲੌਕੇਡ ਪੁਆਇੰਟ ਉੱਥੋਂ ਆਲਰੇਡੀ ਡਾਈਵਰਸ਼ਨਸ ਕੀਤੀਆਂ ਹੋਈਆਂ ਜੀ।
ਠੀਕ ਹੈ।
ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਏਗੀ।